ਮਿੱਤਰੋ ਆਏ ਹਾਏ ਹਾਏ, ਆ ਸਿੰਪਲ ਟਰੈਕਟਰ ਨੇ ਕਹਿੰਦੇ ਮਿੱਤਰੋ ਭਾਈ ਦੇਸੇ ਤੋਂ ਪਹਿਲਾ ਨਾਮ ਚੱਕਿਆ ਸੀ ਤੇ ਕੋਈ ਟਰਬੋ ਨਹੀਂ, ਜਮਾ ਸਿੰਪਲ ਟਰੈਕਟਰ ਆਇਆ। ਤੇ ਦੇਖੋ ਮਿੱਤਰੋ, ਇਧਰਲੇ ਪਾਸੇ ਪਾੜਦਾ ਤੁਰਿਆ ਜਾਂਦਾ। ਤੇ ਅੱਜ ਆਹ ਗਰਾਊਂਡ ਦੇ ਵਿੱਚ ਆ ਕੇ ਪਤਾ ਲੱਗਣਾ ਕੀ ਗੱਲਬਾਤ ਮਿੱਤਰੋ ਬਣਦੀ ਆ ਟਰੈਕਟਰ ਦੀ। ਤੇ ਧੂਏ ਦੀ ਲੰਬ ਚੈੱਕ ਕਰੋ ਪਹਿਲਾਂ ਤਾਂ, ਜਿਵੇਂ ਕਹਦੀਏ ਧੂਏ ਦੀ ਲੰਬ ਦੇਖੋ। ਧੂਆਂ ਕਹਿੰਦੇ ਮਿੱਤਰੋ ਤਾਂ ਆਲੇ ਪਾਸੇ ਲਾਟ ਹੀ ਨਹੀਂ ਛੱਡਦਾ।
ਆ ਚੰਗੀ ਹੈ।
ਗੱਲਾਂ ਬਾਤਾਂ ਕਹਿੰਦੇ ਅੱਜ ਹੋਰ ਹੋਣੀਆਂ ਮਿੱਤਰੋ ਇਧਰਲੇ ਪਾਸੇ।
ਨਹੀਂ ਕੱਪੜ ਦੇ ਬਾਹਰ ਟਰੈਕਟਰ ਨੇ ਕਹਿੰਦੇ ਬੱਲੇ ਬੱਲੇ ਕਰਾਈ ਹੈ।
ਤੇ ਕਹਿੰਦੇ ਪਹਿਲਾ ਗੇੜਾ ਟਰੈਕਟਰ ਦਾ ਮਿੱਤਰੋ ਦਾ ਚੱਲੀ ਜਾਂਦਾ ਇਧਰਲੇ ਪਾਸੇ, ਜਮਾ ਸਿੰਪਲ ਟਰੈਕਟਰ ਆ ਜੀ ਇਹ।
ਉਹਦੇ ਦਰਸ਼ਕੋ, ਕੋਈ ਨਜ਼ਾਰਾ ਆਉਣਾ ਤੇ ਤਾੜੀ ਦੇ ਮਾਰੋ ਯਾਰ, ਤਾਜ਼ਾ ਰੌਲਾ ਪੰਜ ਬੰਦੇ ਅੰਦਰ ਚ ਪੜਾਕੇ ਪੈਂਦੇ ਆ।
ਇੱਥੇ ਜਾ ਕੇ ਕਹਿੰਦੇ ਧਰਨ ਟਿਕਾਣੇ ਕਰਦੀ ਆ ਟਰਾਲੀ ਕੱਲੇ ਕੱਲੇ ਟਰੈਕਟਰ ਦੀ।
ਫੱਤਾ ਮਾਰੋ ਤਾਂ ਪਿੰਗਾ ਫਿਰ ਮੇਰੇ ਮਿੱਤਰੋ ਐਨ ਟਾਪ ਦਾ ਮੇਲਾ ਕਰਵਾਇਆ ਤੇ ਕੁੰਡੀਆਂ ਨੇ ਸਿੰਘਾਂ ਦੇ ਪਏ ਆ।
ਰੇਤਾ ਕਹਿੰਦੇ ਮਿੱਤਰੋ ਬਾਹਲਾ ਆ, ਜਾਮ ਲੱਗ ਜਾਂਦੇ ਆ ਜਮਾ ਇੱਥੇ। ਆਏ ਹਾਏ ਹਾਏ, ਦੇਖੋ ਹੋਰ ਦਾ ਮਿੱਤਰੋ,
ਨਹੀਂ ਗੁਰਲਾਲ, ਉਹ ਕੁੰਡੀਆਂ ਨੇ, ਕੁੰਡੀਆਂ ਨੇ, ਕੁੰਡੀਆਂ ਨੇ।
ਇੱਥੇ ਪੈਂਦੇ ਆ ਪੜਾਕੇ, ਇੱਥੇ ਇੱਥੇ ਪੜਾਕੇ ਪੈਂਦੇ ਆ ਇੱਥੇ ਮਿੱਤਰੋ। ਇਧਰਲੇ ਪਾਸੇ ਦੇਖੋ, ਚੱਲ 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 ਚੱਲ, ਇੱਥੇ ਪੈਂਦੇ ਆ ਪੜਾਕੇ ਮਿੱਤਰੋ ਇੱਥੇ। ਚੱਲ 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 ਚੱਲ, ਇਹ ਤੂੰ ਬਾਅਦ ਦੇ ਵਿੱਚ ਤਾਂ ਚੱਕਰ ਫੜ ਜੂ ਜੇ ਆਹ ਪਾਰ ਕਰ ਗਿਆ। ਇਹ ਤੋਂ ਬਾਅਦ ਦੇ ਵਿੱਚ ਤਾਂ ਕਹਿੰਦੇ ਬਣਾਊ ਜਹਾਜ਼ ਵੀਰ। ਇੱਥੋਂ ਲੰਘ ਗਿਆ ਜੇ ਮਿੱਤਰੋ ਸੋਨਾਲੀਕਾ। ਸਭ ਤੋਂ ਵੱਡੀ ਗੱਲ ਮਿੱਤਰੋ ਸਿੰਪਲ ਆ ਜਮਾ, ਤੇ ਵਿੱਚ ਇਧਰਲੇ ਪਾਸੇ ਕੁਝ ਨਹੀਂ ਪਾਇਆ ਵਾ ਟਰੈਕਟਰ ਦੇ। ਆਏ ਹਾਏ ਹਾਏ, ਐ ਚੱਕਦਾ ਅੱਗਾ। ਤੇ ਪਹਿਲਾ ਚੱਕਰ ਜਿਹੜਾ ਟਰੈਕਟਰ ਦਾ ਮਿੱਤਰੋ ਲਗਭਗ ਪੂਰਾ ਹੋਣ ਵਾਲੀ ਹੈ। ਕਹਿੰਦੇ ਹੰਦੇ ਨੇੜੇ ਆ ਗਏ ਤੇ ਹੰਦਿਆਂ ਕੋਲ ਪਹੁੰਚਣ ਵਾਲਾ। ਇਹ ਪਹਿਲਾ ਚੱਕਰ ਕਹਿੰਦੇ ਟਰੈਕਟਰ ਦਾ ਮਿੱਤਰੋ ਹੋ ਗਿਆ ਪੂਰਾ, ਪਹਿਲਾ ਚੱਕਰ ਲਾਤਾ ਪੂਰਾ। ਆਉਂਦਾ ਇਧਰਲੇ ਪਾਸੇ ਮਿੱਤਰੋ ਸੋਨਾਲੀਕਾ।
ਹਾਂ ਹਾਂ, ਭੱਠੇ ਵਾਲਾ ਕਿਉਂ ਜ਼ੋਰ ਲਾਉਂਦਾ ਪਿਆ ਮੈਨੂੰ ਲੱਗਦਾ।
ਡੇਢ ਚੱਕਰ ਲਗਭਗ ਮਿੱਤਰੋ ਟਰੈਕਟਰ ਨੇ ਕਰ ਲਿਆ ਪੂਰਾ। ਤੇ ਚੱਕਰ ਕਹਿੰਦੇ ਦੂਜਾ ਚੱਲੀ ਜਾਂਦਾ ਟਰੈਕਟਰ ਦਾ। ਇਹ ਜ਼ੋਰ ਚੈੱਕ ਕਰੀ ਜਾਂਦਾ ਹੁਣ, ਚੋਬਰ ਪੱਟ ਪੱਟ ਗੇਅਰ ਲਾ ਲਾ ਚੈੱਕ ਕਰੀ ਜਾਂਦਾ ਵੀ ਕਿਹੜੇ ਗੇਅਰ 'ਚ ਵੱਧ ਭੱਜੂ।
ਅਗਲੇ ਬਾਈ
ਦੱਬ ਲਾ ਰੇਸ ਜਿਹੜਾ ਪਾਇਆ ਵਾ ਸੱਜਣਾ।
ਹਾਂ, ਆ ਟਰੈਕਟਰ ਤੇ ਜਾਂਦੇ ਬਾਈ ਜ਼ੋਰ ਦਾ ਗਾੜੀ ਮਾਰ ਕੇ
ਕਹਿੰਦੇ ਮਿੱਤਰੋ ਬਿਨਾ ਟਰਬੋ ਤੋਂ ਮਿੱਤਰੋ ਸਿੰਪਲੀ ਡਾਟ ਪੋਈ ਤੁਰਿਆ ਜਾਂਦਾ। ਸੋਨਾਲੀਕਾ ਸੋਨਾਲੀਕਾ ਕਰਾਤੀ ਟਰੈਕਟਰ ਨੇ। ਇਧਰਲੇ ਪਾਸੇ ਖੌਰੂ ਪੱਟਤਾ ਜਨਤਾ ਨੇ। ਕਰੋ ਚੈੱਕ ਮਿੱਤਰੋ। ਇਹਦਾ ਹੁਣ ਮਿੱਤਰੋ ਟਾਈਮ ਦਿਖਾਵਾਂਗੇ। ਦੋ ਚੱਕਰ ਲਗਭਗ ਟਰੈਕਟਰ ਨੇ ਆਪਦੇ ਕੰਪਲੀਟ ਕਰ ਲਏ। ਤੇ ਹੋ ਆ ਗਈ ਚਿੱਟੀ ਪੱਟੀ ਤੇ ਮਿੱਤਰੋ ਇਧਰਲੇ ਪਾਸੇ ਦੇਖੋ ਲਾਟ ਲਾਟ ਕਰੋ ਚੈੱਕ ਟਰੈਕਟਰ ਦੀ ਪਹਿਲਾਂ ਤਾਂ। ਇਹ ਦੂਜਾ ਚੱਕਰ ਦੂਜਾ ਚੱਕਰ ਹੋ ਗਿਆ ਪੂਰਾ।
ਹਿੱਕਾ ਖੱਚ ਮਿੱਤਰਾ, ਅੱਜ ਕਈਆਂ ਦੇ ਕਿਵੇਂ ਹਨ ਹਿੱਕਾ ਖੱਚ। ਉਹ ਮੁੰਡਾ ਸਿੱਧਾ ਬਣਦਾ, ਸਿੱਧਾ
ਤੇ ਟਾਈਮ ਹੁਣ ਦੱਸਾਂਗੇ ਤੁਹਾਨੂੰ ਮਿੱਤਰੋ ਕਿੰਨੇ ਟਾਈਮ 'ਚ ਕਲੱਚ ਕਰਤਾ ਟਰੈਕਟਰ ਨੇ।
ਭੱਠੇ ਵਾਲਾ ਕਿੰਨਾ ਟਾਈਮ ਆ ਮੁੰਡਿਆ?
ਤਿੰਨ ਮਿੰਟ ਤੇ ਵੀਹ ਸਕਿੰਟ ਜੀ, ਤੇ ਵੀਹ ਸਕਿੰਟ, ਤਿੰਨ ਮਿੰਟ ਤੇ ਵੀਹ ਸਕਿੰਟ ਜੀ, ਤਿੰਨ ਮਿੰਟ ਤੇ ਵੀਹ ਸਕਿੰਟ ਦੇ ਵਿੱਚ ਮਿੱਤਰੋ ਟਰੈਕਟਰ ਨੇ ਗੇੜੇ ਲਾਤੇ ਤੇ ਕਹਿੰਦੇ ਸਿਰਾ ਕਰਤਾ ਇਧਰਲੇ ਪਾਸੇ।